ਹਾਲ ਹੀ ਵਿੱਚ ਕਿਸੇ ਨੇ ਪੁੱਛਿਆ, ਦਿਸ਼ਾ ਪਰਿਵਰਤਨ ਕੀ ਹੈ? ਦਿਸ਼ਾ ਪਰਿਵਰਤਨ ਕੀ ਕਰਦਾ ਹੈ? ਖੈਰ, ਅਸੀਂ ਸ਼ਬਦ ਹਾਂ ਬਾਹਰ ਸੜਕਾਂ ਤੇ। ਅਸੀਂ ਇਸ ਦਾ ਪ੍ਰਚਾਰ ਕਰਦੇ ਹਾਂ ਅਤੇ ਫਿਰ ਇਸ ਨੂੰ ਸਿਖਾਉਂਦੇ ਅਤੇ ਫਿਰ ਇਸ ਨਾਲ ਪਹੁੰਚਦੇ ਹਾਂ। ਅਸੀਂ ਵੱਖਰੇ ਤਰੀਕੇ ਨਾਲ ਸੋਚਦੇ ਹਾਂ ਤੇ ਅਮਲ ਜੋ ਸੋਚ ਵਿੱਚ ਵੀ ਨਾ ਆਵੇ ਉਸ ਤਰੀਕੇ ਨਾਲ ਕਰਦੇ ਹਾਂ। ਅਤੇ ਜੇ ਤੁਸੀਂ ਸਭ ਦੀ ਖੋਜ ਕਰਦੇ ਹੋ, ਤੁਸੀਂ ਇਸ ਨੂੰ ਉੱਥੇ ਲੱਭ ਸਕੋਗੇ। ਦਿਸ਼ਾ ਪਰਿਵਰਤਨ ਬਹੁਭਾਸ਼ੀ ਹੈ, ਬਹੁ ਸੱਭਿਆਚਾਰਕ ਹੈ ਅਤੇ ਬਹੁ ਪੀੜ੍ਹੀ ਹੈ। ਅਸੀਂ ਉੱਚ ਸਿੱਖਿਆ ਵਿੱਚ ਵਿਸ਼ਵਾਸ ਰੱਖਦੇ ਹਾਂ। ਇੱਥੇ ਸੈਂਕੜੇ ਲੋਕ ਹਨ ਜੋ 8 ਅਰਬ ਲੋਕਾਂ ਦੀ ਦੁਨੀਆ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਨ। ਬਿਲਕੁਲ ਸਹੀ। ਅਸੀਂ ਪਰਮੇਸ਼ਵਰ ਦੇ ਬਦਲਦੇ ਵਚਨ ਨੂੰ ਪ੍ਰਦਾਨ ਕਰ ਰਹੇ ਹਾਂ ਇਸ ਸਦਾ ਬਦਲਦੇ ਰਹਿਣ ਵਾਲੇ ਸੰਸਾਰ ਵਿੱਚ। ਇਹ ਕੋਈ ਛੋਟਾ ਕੰਮ ਨਹੀਂ ਹੈ, ਪਰ ਪਰਮੇਸ਼ਵਰ ਦੇ ਨਿਰਦੇਸ਼ਨ ਅਤੇ ਸ਼ਕਤੀ ਦੁਆਰਾ ਅਸੀਂ ਇਹ ਕਰਦੇ ਹਾਂ। ਤੇ ਇਹੀ ਦਿਸ਼ਾ ਪਰਿਵਰਤਨ ਹੈ।